ਇੰਦਰ ਸਿੰਘ ਜੈਤੋ ਸਰਜਾ ਤੋਂ। ਇਹ ਸਾਡਾ ਵੀਰ ਛੋਟਾ ਲਵਪ੍ਰੀਤ ਸਿੰਘ, ਛੋਟਾ ਨਾਮ ਇਹਦਾ ਲੱਭਾ, ਪਿਆਰ ਨਾਲ ਅਸੀਂ ਇਹਨੂੰ ਕਹਿੰਦੇ ਆ, ਤੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਪੂਰੇ ਜੈਤੋ ਸਰਜਾ ਨੂੰ, YFC club Jaito Sarja ਨੂੰ, ਕਿ ਇਹ ਸਾਡਾ ਵੀਰ ਖੇਲੋ ਇੰਡੀਆ ਵਿੱਚੋਂ ਸੈਕੰਡ ਪੋਜੀਸ਼ਨ ਸਿਲਵਰ ਮੈਡਲ ਲੈ ਕੇ ਆਇਆ। ਅਸੀਂ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਪਿੰਡ ਦੀ ਸੰਗਤ ਦਾ, ਜਿਹੜੇ ਨਾਲ ਆਏ ਆ ਇਹਦਾ ਮਾਣ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਪਿੰਡ ਦਾ ਨਾਮ ਹੈਗਾ ਆ ਪਿੰਡ ਜੈਤੋ ਸਰਜਾ। ਮੇਰਾ ਨਾਮ ਭੁਪਿੰਦਰ ਸਿੰਘ ਆ।
ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਪਿੰਡ ਦੇ ਗੱਭਰੂ ਵੱਲੋਂ ਇੱਕ ਮੱਲਾਂ ਮਾਰੀਆਂ ਗਈਆਂ?
ਸਾਡੇ ਪਿੰਡ ਦਾ ਵੈਸੇ ਪਹਿਲਾਂ ਸਪੋਰਟਸ ਦੇ ਵਿੱਚ ਸ਼ੁਰੂ ਤੋਂ ਹੀ ਮੱਲਾਂ ਮਾਰਦਾ ਆਇਆ। ਸਾਡੇ ਪਿੰਡ ਦੇ ਜਿਹੜੇ ਸਭ ਤੋਂ ਪੁਰਾਣੇ ਖਿਡਾਰੀ ਆ ਮਾਸਟਰ ਸੁਰਿੰਦਰ ਸਿੰਘ, ਜੋ ਸਾਡੇ ਕਲੱਬ ਦੇ ਚੇਅਰਮੈਨ ਨੇ, ਤੇ ਸਾਡੇ ਪਿੰਡ ਦੇ ਸਰਪੰਚ ਜੋ ਸਵਿੰਦਰ ਸਿੰਘ, ਉਹ ਵੀ ਬਹੁਤ ਵਧੀਆ ਇਸ ਕਲੱਬ ਦੇ ਪਲੇਅਰ ਰਹੇ ਨੇ ਤੇ ਅੱਜ ਵੀ ਕਲੱਬ ਨੂੰ ਬਹੁਤ ਵਧੀਆ ਸਹਿਯੋਗ ਦਿੰਦੀ ਪੂਰੀ ਪੰਚਾਇਤ। ਤੇ ਮਾਸਟਰ ਸੁਰਿੰਦਰ ਸਿੰਘ ਤੇ ਜੋ ਪੂਰੀ ਮਤਲਬ ਕਲੱਬ ਦੇ ਜਾਂ ਪੰਚਾਇਤ ਦੇ ਸਹਿਯੋਗ ਦੇ ਨਾਲ ਜਿਹੜੀ ਨਵੀਂ ਕਮੇਟੀ ਬਣਾਈ ਗਈ ਸੀ, ਜਿਸ ਦੇ ਵਿੱਚ ਸਾਡੀ ਕਲੱਬ ਦੇ ਚੇਅਰਮੈਨ ਨੇ ਮਾਸਟਰ ਸੁਰਿੰਦਰ ਸਿੰਘ ਤੇ ਪ੍ਰਧਾਨ ਚੁਣੇ ਗਏ ਸੀ ਸਰਬਜੀਤ ਸਿੰਘ ਬੱਬੂ, ਜੋ ਇਸ ਟਾਈਮ ਜਰਮਨੀ ਤੇ ਨੇ, ਤੇ ਵਾਈਸ ਪ੍ਰਧਾਨ ਨੇ ਗੁਰਵਿੰਦਰ ਸਿੰਘ ਸਾਬੀ, ਜੋ ਯੂਕੇ ਤੇ ਨੇ ਇਸ ਟਾਈਮ, ਤੇ ਕੈਸ਼ੀਅਰ ਸਾਡੇ ਨੇ ਗੁਰਮੀਤ ਸਿੰਘ, ਜੋ RCF ਦੇ ਵਿੱਚ ਬਹੁਤ ਹੀ ਵਧੀਆ ਪਲੇਅਰ ਨੇ, ਜੋ ਫੁੱਟਬਾਲ ਦੇ ਵਿੱਚ ਬਹੁਤ ਉਹਨਾਂ ਨੇ ਪਿੰਡ ਦਾ ਨਾਮ ਉੱਚਾ ਕੀਤਾ ਆ। ਤੇ ਸਾਡੀ ਸਾਰੀ ਕਲੱਬ ਜਿਹੜੀ ਆ, ਜੋ ਨਵੇਂ ਪਲੇਅਰ ਆ, ਉਹਨਾਂ ਨੂੰ ਹਰ ਤਰੀਕੇ ਦੀ ਸਹਾਇਤਾ ਦਿੰਦੀ ਆਈ ਤੇ ਗਾਂਹ ਤੋਂ ਵੀ ਦਿੰਦੀ ਰਹੇਗੀ। ਮਤਲਬ ਕਲੱਬ ਦਾ ਵੀ ਬਹੁਤ ਵਧੀਆ ਇਹ ਪਲੇਅਰਾਂ ਨੂੰ ਸਹਿਯੋਗ ਆ। ਤੇ ਸਾਡੀ ਕਲੱਬ ਜਿਹੜੀ ਆ, ਪ੍ਰਧਾਨ ਸਾਹਿਬ ਵੱਲੋਂ ਵੀ ਹੁਕਮ ਹੋਇਆ ਸਾਨੂੰ ਹੁਣੇ ਵੀ ਜਿੰਨੇ ਵੀ NRI ਵੀਰ ਆ, ਉਹ ਇਸ ਮੁੰਡੇ ਨੂੰ ਗਰਾਊਂਡ ਦੇ ਵਿੱਚ ਜਦੋਂ ਟੂਰਨਾਮੈਂਟ ਕਰਾਈ ਜਾਊਗੀ, ਸਰਪੰਚ ਸਾਹਿਬ ਦੇ ਸਹਿਯੋਗ ਦੇ ਨਾਲ, ਸਾਰੀ ਪੰਚਾਇਤ ਦੇ ਨਾਲ, ਤੇ ਵਧੀਆ ਤਰੀਕੇ ਨਾਲ ਇਹਨੂੰ ਸਨਮਾਨਿਤ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਬੀਰ ਸਿੰਘ, ਲੈਕਚਰਰ ਬਲਬੀਰ ਸਿੰਘ। ਮੈਂ ਪਿੰਡ ਜੈਤੋ ਸਰਜੇ ਦਾ ਵਸਨੀਕ ਹਾਂ। ਮੈਂ ਮੌਜੂਦਾ ਸਰਪੰਚ ਦਾ ਬ੍ਰਦਰ ਹਾਂ।
ਤੇ ਕੀ ਕਹਿਣਾ ਚਾਹੁੰਦੇ, ਅੱਜ ਤੁਹਾਡੇ ਪਿੰਡ ਦੇ ਵਿੱਚੋਂ ਇੱਕ ਖਿਡਾਰੀ ਬੜਾ ਨੈਸ਼ਨਲ ਲੈਵਲ ਤੇ ਖੇਡ ਕੇ ਆਇਆ?
ਬੜੀ ਮਾਣ ਵਾਲੀ ਗੱਲ ਆ ਪਿੰਡ ਵਾਸਤੇ। ਪਿੰਡ ਦੀ ਕਲੱਬ ਨੂੰ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ। ਤੇ ਮੁੰਡਾ ਸਾਡਾ ਇਹ ਜਿਹੜਾ ਵਾ, ਸਾਨੂੰ ਅੱਗੇ ਹੀ ਆਸ ਸੀਗੀ ਵੀ ਇਹ ਕੁਛ ਨਾ ਕਿਸ ਪਾਸੇ ਜਾਊਗਾ। ਸਾਨੂੰ ਪ੍ਰਸ਼ਾਸਨ ਵੱਲੋਂ ਅਪੀਲ ਹੈ DC ਸਾਹਿਬ ਨੂੰ ਵੀ ਇਸ ਮੁੰਡੇ ਦੀ ਜੋ ਵੀ ਗੇਮ ਵੇਖ ਕੇ ਜਾਂ ਜਿਸ ਤਰ੍ਹਾਂ ਵੀ ਆ, ਇਹਨੂੰ ਕਿਸੇ ਨਾ ਕਿਸੇ ਪਾਸੇ ਡਿਊਟੀ ਦਿੱਤੀ ਜਾਵੇ, ਕਿਤੇ ਨਾ ਕਿਤੇ ਪਾਸੇ ਇਹਨੂੰ ਭਰਤੀ ਕੀਤਾ ਜਾਵੇ। ਤੇ ਇੱਕ ਹੈ ਆਪਣਾ SC ਆ, ਪਰਿਵਾਰ ਦਾ ਬਹੁਤਾ ਵਧੀਆ ਮਤਲਬ ਹਾਲ ਠੀਕ ਨਹੀਂ ਆ, ਮਾਲੀ ਹਾਲ ਇਹਨਾਂ ਦਾ, ਤੇ ਇਹਦੀ ਮਦਦ ਅਸੀਂ ਕਲੱਬ ਚੋਂ ਵੀ ਇਹਨੂੰ ਸਨਮਾਨਿਤ ਕਰਾਂਗੇ 2-4 ਦਿਨ ਬਾਅਦ, ਤੇ ਉਦੋਂ ਇਹਨੂੰ ਮਾਲੀ ਸਹਾਇਤਾ ਦੇਵਾਂਗੇ। ਪ੍ਰਸ਼ਾਸਨ ਨੂੰ ਇਹ ਬਹੁਤ ਮਤਲਬ ਜਿੰਨਾ ਵੀ ਕਹੀਏ ਵੀ ਪ੍ਰਸ਼ਾਸਨ ਨੂੰ ਜੇ ਇਸ ਮੁੰਡੇ ਦੀ ਜੇ ਕਰ ਦਿੰਦਾ ਕਿਤੇ ਆਰਸੀਐਫ ਵਿੱਚ ਜਾਂ ਕਿਤੇ ਹੋਰ ਪਾਸੇ, ਡੀਸੀ ਸਾਹਿਬ ਕਿਸੇ ਨਾ ਕਿਸੇ ਹਿਸਾਬ ਇਹਦੀ ਮਦਦ ਕਰ ਦੇਣ ਤੇ ਇਹ ਪਰਿਵਾਰ ਖੁਸ਼ੀਆਂ ਨਾਲ।